ਅਸੀਂ ਇਸ ਵਕਤ ਖੜੇ ਹਾਂ ਗੁਰੂ ਨਾਨਕ ਫਰਨੀਚਰ ਸਟੋਰ, ਪਿੰਡ ਦੁੰਨੇਕੇ, ਜਿਹੜਾ ਕਿ ਭਾਈ ਗੁਰਮੀਤ ਸਿੰਘ ਬੁੱਕਣਵਾਲਾ, ਜਿਹੜੇ ਕਿ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ ਤੇ ਇਸ ਵਕਤ ਸੈਂਟਰਲ ਜੇਲ੍ਹ ਪਟਿਆਲਾ ਦੇ ਵਿੱਚ ਨਜ਼ਰਬੰਦ ਨੇ, ਉਹਨਾਂ ਦਾ ਇਹ ਸ਼ੋਰੂਮ ਹੈ, ਜਿਸ ਨੂੰ ਐਨ ਐਚ ਇੱਕ ਸੌ ਪੰਜ ਬੀ ਜਿਹੜਾ ਕਿ ਇੱਥੇ ਨਿਕਲ ਰਿਹਾ। ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਕਿ ਸਾਹਮਣੇ ਦਿਖਾ ਦੇਣ। ਇਹ ਉਹ ਪੁਲ ਬਣ ਰਿਹਾ ਹੈ, ਇਹਦੇ ਅਧੀਨ ਜਿਹੜਾ ਜ਼ਮੀਨ ਅਕਵਾਇਰ ਕੀਤੀ ਗਈ ਹੈ ਉਹਦੇ ਵਿੱਚ ਆ ਰਿਹਾ ਹੈ ਔਰ ਇਹਨੂੰ ਢਾਉਣ ਦੀ ਜਿਹੜੀ ਹੈ ਗੱਲ ਕੀਤੀ ਜਾ ਰਹੀ ਹੈ। ਪਿਛਲੇ ਕਈ ਦਿਨਾਂ ਤੋਂ ਇਹ ਵਿਵਾਦ ਹੈ ਜਿਹੜਾ ਕਾਫੀ ਭਖਿਆ ਹੋਇਆ ਹੈ ਤੇ ਸਿੱਖ ਜਥੇਬੰਦੀਆਂ ਵੱਲੋਂ ਭਾਈ ਅੰਮ੍ਰਿਤਪਾਲ, ਭਾਈ ਸਰਬਜੀਤ ਸਿੰਘ ਖਾਲਸਾ ਤੇ ਬਾਪੂ ਤਰਸੇਮ ਸਿੰਘ ਜੀ ਦੀ ਅਗਵਾਈ ਦੇ ਵਿੱਚ ਦੋ ਤਿੰਨ ਦਿਨ ਪਹਿਲਾਂ ਡੀਸੀ ਸਾਹਿਬ ਨੂੰ ਇੱਕ ਵਫਦ ਵੀ ਮਿਲਿਆ ਤੇ ਉਹਨਾਂ ਨੂੰ ਇਹ ਬੇਨਤੀ ਕੀਤੀ ਗਈ ਸੀ ਕਿ ਇਹਦਾ ਢੁਕਵਾਂ ਮੁਆਵਜ਼ਾ ਜਿਹੜਾ ਉਹ ਦਵਾਇਆ ਜਾਵੇ। ਤੇ ਅੱਜ ਫੇਰ ਜਿਹੜੀਆਂ ਸਿੱਖ ਜਥੇਬੰਦੀਆਂ ਇੱਥੇ ਵੱਡੀ ਗਿਣਤੀ ਦੇ ਵਿੱਚ ਇਕੱਠੀਆਂ ਹੋਈਆਂ ਇਸ ਸ਼ੋਰੂਮ ਦੇ ਵਿੱਚ ਤੇ ਇੱਕ ਮੀਟਿੰਗ ਕਰਨ ਜਾ ਰਹੀਆਂ। ਸੋ ਕੀ ਗੱਲਬਾਤ ਹੋਣ ਜਾ ਰਹੀ ਹੈ, ਆਪਾਂ ਇਹਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ। ਸਾਡੇ ਨਾਲ ਸਰਦਾਰ ਤਰਨਪ੍ਰੀਤ ਸਿੰਘ ਜੀ ਜੁੜੇ ਹੋਏ ਨੇ, ਜੋ ਕਿ ਭਾਈ ਗੁਰਮੀਤ ਸਿੰਘ ਬੁੱਕਣਵਾਲਾ ਦੇ ਕਲੋਜ਼ ਰਿਲੇਟਿਵ ਨੇ। ਸੋ ਉਹਨਾਂ ਤੋਂ ਜਾਣਕਾਰੀ ਲਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਇਹ ਨਾ ਇੱਕ ਰੋਡ ਨਿਕਲਿਆ ਜੀ ਐਨ ਐਚ ਇੱਕ ਸੌ ਪੰਜ ਬੀ, ਜੋ ਕਿ ਲਾਂਭਵਾਲੀ ਤੋਂ ਮੋਗੇ ਨੂੰ ਆ ਰਿਹਾ ਜੀ।
ਹਾਂਜੀ।
ਉਸ ਦੇ ਰਿਲੇਟਡ ਜਦੋਂ ਇਹ ਮੋਗੇ ਪਹੁੰਚ ਜਾਣਾ ਜੀ ਤੇ ਇੱਥੇ ਜਿੱਥੇ ਮੋਗੇ ਆ ਕੇ ਖਤਮ ਹੁੰਦਾ ਹੈ, ਉਹ ਏਰੀਆ ਹੈਗਾ ਜੀ ਦੁੰਨੇ ਕੇ ਮੋਗੇ ਜ਼ਿਲ੍ਹੇ ਦਾ ਹੈਗਾ ਜੀ, ਆਪਾਂ ਕਹਿ ਸਕਦੇ ਹਾਂ ਵਾਰਡ ਨੰਬਰ ਉਣੰਜਾ ਜੀ, ਮਿਊਨਿਸਪੈਲਿਟੀ ਦੇ ਅੰਡਰ ਆ ਜੀ ਇਹ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਥੇ ਮਿਊਨਿਸਪੈਲਿਟੀ ਦੇ ਪਹਿਲੇ ਇਲੈਕਸ਼ਨ ਹੋਏ ਸੀ, ਜਦੋਂ ਐਮਸੀ ਪਹਿਲਾ ਬਣਿਆ ਸੀਗਾ ਜੀ।
ਹਾਂਜੀ।
ਆਪਾਂ ਉਸ ਜਗ੍ਹਾ ਤੇ ਖੜੇ ਆ ਜੀ ਅੱਜ। ਇੱਥੇ ਇਹ ਚੱਕਰ ਆ ਜੀ ਵੀ ਇਹ ਸਾਰੀ ਦੀ ਸਾਰੀ ਏਰੀਆ ਜਿਹੜਾ ਇਹ ਸਾਰਾ ਕਮਰਸ਼ੀਅਲ ਏਰੀਆ ਜੀ ਇਹ। ਜਦੋਂ ਆਪਾਂ ਵਾਰਡ ਨੰਬਰ ਉਣੰਜਾ 'ਚ ਹੀ ਆ ਗਏ, ਮਿਊਨਿਸਪੈਲਿਟੀ ਦੇ ਅੰਡਰ ਹੀ ਹੋ ਗਏ, ਦੁਕਾਨਾਂ ਕਾਰੋਬਾਰ ਚੱਲ ਰਹੇ ਆ ਜੀ, ਇਹ ਕਮਰਸ਼ੀਅਲ ਏਰੀਆ ਹੋ ਗਿਆ ਜੀ। ਪਰ ਇੱਥੇ ਕੀ ਹੋ ਰਿਹਾ ਵੀ ਇਹ ਸਾਰੇ ਦੇ ਸਾਰੀ ਜਗ੍ਹਾ ਨੂੰ ਇਹਨਾਂ ਨੇ ਖੇਤੀਬਾੜੀ ਸ਼ੋਅ ਕੀਤਾ ਹੋਇਆ ਜੀ, ਚਾਹੀ ਜੋ ਕੀਤਾ ਹੋਇਆ।
ਚਾਹੀ ਜ਼ਮੀਨ ਸ਼ੋਅ ਕੀਤਾ,
ਹਾਲਾਂਕਿ ਸਾਡੇ ਕੋਲੇ ਉੱਨੀ ਸੌ ਨੱਬੇ ਦੀ ਜਿਹੜੀ ਆਪਾਂ ਕਹਿ ਦਿੰਦੇ ਆ ਫਰਦ ਹੈਗੀ ਆ, ਜਿਹਨੂੰ ਜਮਾਬੰਦੀ ਕਹਿ ਦਿੰਦੇ ਆ, ਉਹਦੇ ਵਿੱਚ ਵੀ ਗੈਰ ਮੁਮਕਿਨ ਲਿਖਿਆ ਹੋਇਆ ਆਪਣਾ ਏਰੀਆ ਜੀ, ਪਰ ਇਹਨਾਂ ਨੇ ਚਾਹੀ ਪਾਇਆ ਹੋਇਆ ਜੀ ਉਹ।
ਇਹ ਕੀ ਸਮਝਦੇ ਹੋ ਕਿ ਵੀ ਇਹ ਜਾਣਬੁੱਝ ਕੇ ਕੀਤਾ ਗਿਆ ਕਿ ਪਟਵਾਰੀ ਦੀ ਗਲਤੀ ਦੇ ਨਾਲ?
ਬਿਲਕੁਲ ਜੀ, ਇਹ ਜਾਣ ਬੁੱਝ ਕੇ ਵੀ ਕੀਤਾ ਜਾ ਸਕਦਾ ਹੈ ਤੇ ਪਟਵਾਰੀ ਦੀ ਗਲਤੀ ਨਾਲ ਵੀ ਕੀਤਾ ਜਾ ਸਕਦਾ, ਦੋਨੇ ਕਾਰਨਾਂ।
ਕਿਉਂਕਿ ਦੋ ਹਜ਼ਾਰ ਇੱਕੀ ਦੇ ਵਿੱਚ ਇਹਦਾ ਸਰਵੇ ਹੋਇਆ ਸੀ ਇਸ ਰੋਡ ਦਾ।
ਨਹੀਂ, ਦੋ ਹਜ਼ਾਰ ਸੌਰੀ ਵੀਹ ਦੇ ਵਿੱਚ ਹੋ ਗਿਆ ਸੀਗਾ ਜੀ ਸਰਵੇ ਹਾਂਜੀ, ਆਪਾਂ ਦੋ ਹਜ਼ਾਰ ਸਤਾਰਾਂ 'ਚ ਜਗ੍ਹਾ ਲੈ ਲਈ ਸੀਗੀ ਜੀ।
ਹਾਂ, ਕਰੋਨਾ ਦੇ ਦੌਰਾਨ। ਤੇ ਸ਼ੋਰੂਮ ਕਦੋਂ ਬਣਿਆ ਸੀ?
ਸ਼ੋਰੂਮ ਅਠਾਰਾਂ 'ਚ ਤਿਆਰ ਹੋ ਗਿਆ ਸੀਗਾ ਜੀ ਆਪਣਾ।
ਇਹਦਾ ਮਤਲਬ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੇਕਰ ਸ਼ੋਰੂਮ ਇੱਥੇ ਤਿਆਰ ਸੀਗਾ ਤੇ ਦੋ ਹਜ਼ਾਰ ਵੀਹ ਦੇ ਸਰਵੇ ਦੇ ਵਿੱਚ ਇਹ ਕਿਉਂ ਨਹੀਂ ਦਿਖਾਇਆ ਗਿਆ?
ਆਪਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਸ਼ੋਰੂਮ ਤਾਂ ਤਿਆਰ ਕੀਤਾ ਹੀ ਕੀਤਾ। ਸ਼ੋਰੂਮ ਤਿਆਰ ਕਰਨ ਤੋਂ ਪਹਿਲਾਂ ਇੱਕ ਬਿਲਡਿੰਗ ਪਾਸ ਕਰਨ ਦਾ ਮਿਊਨਿਸਪੈਲਿਟੀ ਤੋਂ ਆਪਾਂ ਨੂੰ ਬਣਾਉਣਾ ਪੈਂਦਾ ਨਕਸ਼ਾ, ਉਹ ਵੀ ਬਣਵਾਇਆ। ਉਦੋਂ ਬਾਅਦ ਸੀ ਐਲ ਯੂ ਦੀਆਂ ਫੀਸਾਂ ਜਮ੍ਹਾਂ ਕਰਾਈਆਂ, ਜਿਹੜੀਆਂ ਕਿ ਤਕਰੀਬਨ ਢਾਈ ਤਿੰਨ ਲੱਖ ਰੁਪਈਆ ਬਣਦੀਆਂ ਜੀ। ਉਸ ਤੋਂ ਬਾਅਦ ਸਾਨੂੰ ਦਿੱਤਾ ਗਿਆ ਸਰਟੀਫਿਕੇਟ ਸੀ ਐਲ ਯੂ ਦਾ ਤੇ ਜੀ ਐਸ ਟੀ ਨੰਬਰ ਵੀ ਆਪਣੇ ਕੋਲੇ ਹੈਗਾ ਜੀ। ਇਹ ਕਾਨੂੰਨ ਕਹਿੰਦਾ ਹੈ ਵੀ ਜਿਹੜੇ ਬੰਦੇ ਕੋਲੇ ਜੀ ਐਸ ਟੀ ਨੰਬਰ ਤੇ ਸੀ ਐਲ you certificate ਹੈਗਾ, ਉਹ ਚਾਹੇ ਜਾ ਕੇ ਖੇਤਾਂ ਦੇ ਵਿੱਚ ਡਗਰੂ ਵਾਲੇ ਫਾਟਕਾਂ ਤੇ ਜਾ ਕੇ ਵੀ ਦੁਕਾਨ ਪਾ ਲਵੇ, ਉੱਥੇ ਵੀ ਉਹ ਜਗ੍ਹਾ ਕਮਰਸ਼ੀਅਲ ਹੋ ਗਈ, ਪਰ ਇੱਥੇ ਕਿਸੇ ਨੂੰ ਪਤਾ ਹੀ ਨਹੀਂ ਵੀ ਕਮਰਸ਼ੀਅਲ ਹੋ ਗਈ ਜੀ।
Commercial ਹੋ ਗਈ। ਹੂੰ
ਇਸ ਦੇ ਵਿੱਚ ਤੁਸੀਂ ਧਾਂਦਲੀ ਇਹ ਵੇਖੋ ਜੀ ਵੀ ਉਹ ਥੋੜਾ ਜਿਹਾ ਅੱਗੇ ਜਾਓਗੇ ਨਾ ਜੀ, ਏਰੀਆ ਤਾਂ ਇਹ ਜੇ ਇਹਨਾਂ ਦਾ ਕਲੈਕਟਰ ਰੇਟ ਆ ਜੀ, ਜਦੋਂ ਆਪਾਂ ਰਜਿਸਟਰੀਆਂ ਕਰਾਉਂਦੇ ਆ ਨਾ ਜੀ, ਕਲੈਕਟਰ ਰੇਟ ਦੇ ਹਿਸਾਬ ਨਾਲ ਕਰਵਾਈਆਂ ਜਾਂਦੀਆਂ।
ਬਿਲਕੁਲ।
ਜਿਹੜਾ ਇਹਨਾਂ ਦਾ ਕਲੈਕਟਰ ਰੇਟ ਆ, ਉਹ ਕਹਿੰਦਾ ਵੀ ਮੋਗਾ ਬੁੱਘੀਪੁਰਾ ਬਾਈਪਾਸ ਤੋਂ ਲੈ ਕੇ ਤੇ ਬਾਬਾ ਫਰੀਦ ਕੰਪਲੈਕਸ ਤੱਕ ਇਹ ਸਾਰੀ ਜਗ੍ਹਾ ਸੜਕ ਦੇ ਦੋਨੇ ਪਾਸੇ ਕਮਰਸ਼ੀਅਲ ਆ।
ਹੂੰ ਹੂੰ
ਜੇ ਤੁਸੀਂ ਰਜਿਸਟਰੀ ਕਰਾਉਣੀ ਆ, ਕਮਰਸ਼ੀਅਲ ਦੇ ਪੈਸੇ ਦੇਣੇ ਆ।
ਹੂੰ ਹੂੰ ਬਿਲਕੁਲ
ਅਸੀਂ ਕਮਰਸ਼ੀਅਲ ਦੇ ਪੈਸੇ ਦਿੱਤੇ ਆ, ਇਹ ਸਾਨੂੰ ਖੇਤੀਬਾੜੀ ਦੇ ਪੈਸੇ ਦੇ ਰਹੇ ਆ। ਨਹੀਂ, ਇੱਥੇ ਕਿੱਥੇ ਕਾਨੂੰਨ ਆ, ਕਿਹੜੀ ਇੱਥੇ ਮਤਲਬ ਧਾਰਾਵਾਂ ਪੜ੍ਹ ਕੇ ਇਹ ਚੀਜ਼ਾਂ ਬਣਾਈਆਂ ਗਈਆਂ, ਇਹ ਇਹਨਾਂ ਨੂੰ ਆਪਦੀ ਪੜਤੋਲ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ। ਹੂੰ ਅੱਜ ਤੁਸੀਂ ਇਹਦੇ ਸੰਬੰਧ ਵਿੱਚ ਐਮਐਲਏ ਮੋਗਾ ਦੇ ਨਾਲ ਵੀ ਮੀਟਿੰਗ ਕੀਤੀ ਹੈ, ਕੀ ਵਿਸ਼ਵਾਸ ਦਵਾਇਆ ਉਹਨਾਂ ਨੇ ਫਿਰ ਤੁਹਾਨੂੰ?
ਹਾਂਜੀ ਮੈਡਮ, ਦੇਖੋ ਜੀ, ਜਿਹੜੇ ਐਮਐਲਏ ਸਾਹਿਬ ਹੁੰਦੇ ਆ ਨਾ ਮੌਕੇ ਦੇ, ਜਿਵੇਂ ਆਪਣੇ ਇੱਥੇ ਮੈਡਮ ਅਮਨ ਅਰੋੜਾ ਜੀ ਨੇ, ਉਹ ਇਸ ਵਕਤ ਮੋਗੇ ਜ਼ਿਲ੍ਹੇ ਦੇ ਰੱਬ ਨੇ, ਠੀਕ ਹੈ ਜੀ।
ਹੂੰ ਹੂੰ ਹੂੰ
ਉਹ ਚਾਹਣ ਤਾਂ ਸਾਰਾ ਕੁਝ ਹੀ ਹੋ ਸਕਦਾ ਹੈ।
ਹੂੰ
ਜਦੋਂ ਅੱਜ ਸਾਡੀ ਉਹਨਾਂ ਨਾਲ ਮੀਟਿੰਗ ਹੋਈ ਤੇ ਉਹਨਾਂ ਨੇ ਸਾਨੂੰ ਦਿਲਾਸਾ ਦਿੱਤਾ, ਸਾਨੂੰ ਵਿਸ਼ਵਾਸ ਦਵਾਇਆ ਹੈ ਵੀ ਪਹਿਲੀ ਗੱਲ ਤਾਂ ਇੱਥੇ ਕੋਈ ਢਾਉਣ ਨਹੀਂ ਆਉਂਦਾ, ਜੇ ਕੋਈ ਢਾਉਣ ਆ ਗਿਆ ਤਾਂ ਉਹਦੀ ਆ ਉਹਦੇ ਬਲਡੋਜ਼ਰ ਤੇ ਉਹਦੀ ਮਸ਼ੀਨ ਦੇ ਮੂਹਰੇ ਮੈਂ ਆਪ ਖੜੀ ਹੋਊਂਗੀ।
ਹੂੰ
ਇਹ ਸਾਨੂੰ ਪੱਚੀ ਤੋਂ ਤੀਹ ਪਰਿਵਾਰਾਂ ਦੇ ਸਾਹਮਣੇ ਮੈਡਮ ਨੇ ਵਿਸ਼ਵਾਸ ਦਵਾਇਆ ਜੀ।
ਅੱਛਾ।
ਹੁਣ ਆਪਾਂ ਰੱਬ ਤੇ ਰੱਬ ਤੇ ਇੱਕ ਹਿਸਾਬ ਨਾਲ ਮੌਕੇ ਤੇ ਰੱਬ ਤੇ ਵਿਸ਼ਵਾਸ ਕਰਕੇ ਉਹਨਾਂ ਦੇ ਵੇਟ ਕਰਾਂਗੇ ਵੀ ਉਹ ਸਾਨੂੰ ਕਿੱਥੋਂ ਤੱਕ ਇਨਸਾਫ ਦਵਾ ਪਾਉਂਦੇ ਆ ਜੀ।
ਤੇ ਜੇ ਮੰਨ ਲਓ ਇਨਸਾਫ ਨਹੀਂ ਦਵਾਇਆ ਜਾਂਦਾ ਤਾਂ ਫਿਰ ਕੀ ਆਪਣਾ?
ਜੇ ਇਨਸਾਫ ਨਹੀਂ ਦਵਾਇਆ ਜਾਂਦਾ ਜੀ, ਦੇਖੋ ਫੇਰ ਕੀ ਆ ਵੀ ਜਿਹੜੀ ਨਾ ਆਪਣੀ ਇੱਕ ਪੰਜਾਬ ਦੀ ਬਹੁਤ ਬਦਕਿਸਮਤੀ ਆ ਜੀ, ਜਦੋਂ ਆਪਾਂ ਨੂੰ ਇੱਥੇ ਪਹਿਲੇ ਦਿਨ ਤੋਂ ਹੀ ਉਜਾੜਿਆ ਜਾ ਰਿਹਾ ਆਪਾਂ ਨੂੰ।
ਹੂੰ
ਅੱਜ ਦੇਖ ਲਓ ਪੰਦਰਾਂ ਅਗਸਤ ਆ, ਉੱਨੀ ਸੌ ਸੰਤਾਲੀ ਤੋਂ ਲੈ ਕੇ ਆਪਾਂ ਨੂੰ ਉਜਾੜਦੇ ਹੀ ਆਏ ਆ ਇਹ।
ਹੂੰ
ਜੇ ਇਹ ਆਪਣੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਫਿਰ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ ਜਿੰਨੀਆਂ ਵੀ ਨੇ, ਉਹ ਸਾਰਿਆਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਅੱਧੀ ਆਵਾਜ਼ ਤੇ ਅਸੀਂ ਤੁਹਾਡੇ ਕੋਲ ਦੇ ਨਾਲ ਆ ਕੇ ਖੜ ਜਾਂਗੇ, ਫਿਰ ਸਾਨੂੰ ਉਹਨਾਂ ਤੇ ਵਿਸ਼ਵਾਸ ਆ ਜੀ।
ਸੋ ਇਹਨੇ ਤਰਨਪ੍ਰੀਤ ਸਿੰਘ ਜੀ ਜਿਨ੍ਹਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਸ਼ੋਰੂਮ ਇੱਥੇ ਬਣ ਕੇ ਤਿਆਰ ਹੋ ਚੁੱਕਾ ਸੀ, ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਜ਼ਮੀਨ ਖਰੀਦੀ ਜਾ ਚੁੱਕੀ ਸੀ ਔਰ ਜਿਹੜਾ ਸਰਵੇ ਹੁੰਦਾ ਉਹ ਦੋ ਹਜ਼ਾਰ ਵੀਹ ਦੇ ਵਿੱਚ ਹੁੰਦਾ ਹੈ ਤੇ ਪ੍ਰਸ਼ਾਸਨ ਵੱਲੋਂ ਇਹ ਬਹਾਨਾ ਲਗਾਇਆ ਜਾਂਦਾ ਹੈ ਕਿ ਜਦੋਂ ਸਰਵੇ ਹੋਇਆ ਉਸ ਵੇਲੇ ਇਹ ਜਿਹੜਾ ਸ਼ੋਰੂਮ ਇੱਥੇ ਮੌਜੂਦ ਨਹੀਂ ਸੀ। ਸੋ ਗੱਲਾਂ ਬਹੁਤ ਨੇ ਜਿਨ੍ਹਾਂ ਦੀ ਪੜਚੋਲ ਕਰਨੀ ਬਣਦੀ ਹੈ ਤੇ ਇਸ ਵਕਤ ਲੜਾਈ ਹੈ ਸਹੀ ਮੁਆਵਜ਼ੇ ਦੀ। ਭਾਈ ਸਾਹਿਬ, ਇਹਦਾ ਮੁਆਵਜ਼ਾ ਦਿੱਤਾ ਕਿੰਨਾ ਜਾ ਰਿਹਾ ਤੁਹਾਨੂੰ?
ਭਾਜੀ ਦੇਖੋ ਜੀ, ਇੱਥੇ ਜਗ੍ਹਾ ਜੇ ਆਪਾਂ ਗੱਲ ਕਰੀਏ ਮੁਆਵਜ਼ੇ ਦੀ ਤੇ ਇੱਥੋਂ ਲੈ ਕੇ ਤੇ ਮੋਗੇ ਵਾਲੇ ਪਾਸੇ ਨੂੰ ਕੋਈ ਬਾਰਾਂ ਲੱਖ ਰੁਪਈਆ ਮਰਲੇ ਦੇ ਹਿਸਾਬ ਨਾਲ ਵੀ ਪਲਾਟ ਹੈ ਨਹੀਂਗਾ, ਨਾ ਜੀ, ਬਿਲਕੁਲ ਹੈ ਨਹੀਂਗਾ।
ਹੈ ਨਹੀਂਗਾ ਬਿਲਕੁਲ
ਜੇ ਕੋਈ ਹੈਗਾ ਤਾਂ ਮੈਨੂੰ ਆ ਕੇ ਸਾਬਤ ਕਰ ਦੇਵੇ, ਆਪਾਂ ਬੈਠੇ ਹਾਂ ਜੀ।
ਹੂੰ ਹੂੰ
ਦੂਸਰੇ ਨੰਬਰ ਤੇ ਇਹ ਤਾਂ ਮੈਨੂੰ ਸਿਰਫ ਤੇ ਸਿਰਫ ਪਚਵੰਜਾ ਹਜ਼ਾਰ ਰੁਪਈਆ ਮਰਲੇ ਦਾ, ਜਿਹਨੂੰ ਕਿ ਦੁੱਗਣਾ ਕਰਕੇ ਇੱਕ ਲੱਖ ਦਸ ਹਜ਼ਾਰ ਰੁਪਈਆ ਦਿੱਤਾ ਜਾ ਰਿਹਾ ਹੈ।
ਅੱਛਾ।
ਸੋ ਸਿਰਫ ਇੱਕ ਸੌ ਇੱਕ ਲੱਖ ਦਸ ਹਜ਼ਾਰ ਰੁਪਇਆ। ਆ ਤੁਸੀਂ ਖਾਲੀ ਪਲਾਟ ਦੇਖ ਸਕਦੇ ਹੋ, ਸਾਡੇ ਨਾਲ ਇਹਨਾਂ ਦੇ ਮਾਲਕ ਵੀ ਇੱਥੇ ਮੌਜੂਦ ਹੈ। ਸੋ ਇਹਦਾ ਵੀ ਪਚਵੰਜਾ ਹਜ਼ਾਰ ਰੁਪਏ ਦੇ ਨਾਲ ਮੁਆਵਜ਼ਾ ਜਿਹੜਾ ਦਿੱਤਾ ਜਾ ਰਿਹਾ ਹੈ। ਸੋ ਇਹ ਜਿਹੜਾ ਕ- ਬਿਲਕੁਲ ਸਾਹਮਣੇ ਦਿਖ ਰਿਹਾ ਸ਼ੋਰੂਮ, ਇਹ ਹਰ ਇੱਕ ਨੂੰ ਪਤਾ ਲੱਗ ਰਿਹਾ ਕਿ ਕਮਰਸ਼ੀਅਲ ਪ੍ਰਾਪਰਟੀ ਹੈ। ਸੋ ਇਹਦਾ ਵੀ ਜਿਹੜਾ ਪਚਵੰਜਾ ਹਜ਼ਾਰ ਰੁਪਇਆ ਮਰਲਾ ਮੁਆਵਜ਼ਾ ਜਿਹੜਾ ਦਿੱਤਾ ਜਾ ਰਿਹਾ ਹੈ। ਸੋ ਕੁੱਲ ਮਿਲਾ ਕੇ ਬਹੁਤ ਵੱਡੀ ਅਣਗਹਿਲੀ ਹੋਈ ਹੈ ਪ੍ਰਸ਼ਾਸਨ ਤੋਂ ਕਿਤੇ ਨਾ ਕਿਤੇ, ਔਰ ਪ੍ਰਸ਼ਾਸਨ ਇਹਨਾਂ ਨੂੰ ਆਰਬਿਟਰੇਰੀਅਨ ਕਮੇਟੀ ਦੇ ਵਿੱਚ ਜਾਣ ਲਈ ਕਹਿ ਰਿਹਾ ਹੈ ਔਰ ਜਿਹੜੀ ਆਪਦੇ ਪੱਧਰ ਤੇ ਜਿਹੜਾ ਗਲਤੀ ਨੂੰ ਸੁਧਾਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ, ਉਲਟਾ ਜਿਹੜੇ ਪ੍ਰਭਾਵਿਤ ਧਿਰ ਆ ਉਹਨੂੰ ਹੋਰ ਪਰੇਸ਼ਾਨ ਕਰਨ ਵਾਲਾ ਜਾਂ ਹੋਰ ਕਮੇਟੀਆਂ ਕੋਲੇ ਜਾਂ ਚੱਕਰਾਂ ਦੇ ਵਿੱਚ ਪਾਉਣ ਦੀ ਗੱਲ ਜਿਹੜੀ ਕੀਤੀ ਜਾ ਰਹੀ ਹੈ। ਸੋ ਆਪਾਂ ਦੇਖਦੇ ਹਾਂ ਕਿ ਇਹਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ, ਮੀਟਿੰਗ ਦੇ ਵਿੱਚ ਕੀ ਫੈਸਲੇ ਲਏ ਜਾਂਦੇ ਆ ਤੇ ਉਸ ਤੋਂ ਬਾਅਦ ਜੋ ਵੀ ਇਹ ਪ੍ਰੈਸ ਨੂੰ ਸੰਬੋਧਨ ਕਰਨਗੇ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਨਾਂਗੇ। ਕੈਮਰਾਮੈਨ ਹਰਭਜਨ ਬੋਨਾ ਦੇ ਨਾਲ G D B news ਵੱਲੋਂ ਮਹਿੰਦਰਪਾਲ ਲੂੰਬਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਦੇਖ ਬਹੁਤ ਸਾਰੀ ਸੰਗਤ ਦੇ ਨਿਗਾਹ ਦੇ ਵਿੱਚ ਇਹ ਗੱਲਬਾਤ ਤਾਂ ਹੈਗੀ ਹੋਈ ਆ ਵੀ ਜੋ ਇੱਥੇ ਦੁੰਨੇ ਕੇ ਐਨ ਐਚ ਇੱਕ ਸੌ ਪੰਜ ਬੀ ਬਣ ਰਿਹਾ, ਜਿਹੜਾ ਕਿ ਲਾਂਭਾਵਾਲੀ ਤੋਂ ਮੋਗੇ ਆ ਕੇ ਖਤਮ ਹੁੰਦਾ ਹੈ। ਇਸ ਰੋਡ ਦੇ ਵਿੱਚ ਜ਼ਮੀਨਾਂ ਬਹੁਤ ਐਕਵਾਇਰ ਕੀਤੀਆਂ ਗਈਆਂ ਤੇ ਇੱਥੇ ਮੋਗੇ ਜਿੱਥੇ ਆ ਕੇ ਖਤਮ ਹੁੰਦਾ ਏ, ਇੱਥੇ ਆਪਣਾ ਗੁਰੂ ਨਾਨਕ ਫਰਨੀਚਰ ਸਟੋਰ ਦੁੰਨੇ ਕੇ, ਜੋ ਕਿ ਇਸ ਵਕਤ ਆਪਾਂ ਉਣੰਜਾ ਨੰਬਰ ਵਾਰਡ 'ਚ ਬੈਠੇ ਆ, ਆ ਜੋ ਤੁਸੀਂ ਦੇਖ ਰਹੇ ਹੋ ਉਹ ਹੀ ਆ। ਇਹ ਸਾਰੀ ਦੀ ਸਾਰੀ ਜਗ੍ਹਾ ਤੇ ਇਹਦੇ ਨਾਲ ਜਿੰਨੇ ਪੱਚੀ ਛੱਬੀ ਘਰ ਆ ਰਹੇ ਆ ਜੀ, ਸਾਰੇ ਦੇ ਸਾਰੇ ਕਮਰਸ਼ੀਅਲ ਏਰੀਆ ਜੀ ਇਹ ਸਾਰਾ। ਇਸ ਏਰੀਏ ਦੇ ਵਿੱਚ ਆਪਾਂ ਨੂੰ ਇਹ ਕਮਰਸ਼ੀਅਲ ਏਰੀਏ ਨੂੰ ਖੇਤੀਬਾੜੀ ਦੇ ਹਿਸਾਬ ਨਾਲ ਪੈਸੇ ਦੇ ਰਹੇ ਨੇ ਜੀ। ਇਹ ਜਿਸ ਬੰਦੇ ਨੇ ਹੁਣ ਜਿਵੇਂ ਮੈਂ ਆਪਦੀ ਗੱਲ ਕਰਾਂ ਤਾਂ ਮੈਂ ਇੱਥੇ ਡੇਢ ਤੋਂ ਸਵਾ ਤੋਂ ਡੇਢ ਕਰੋੜ ਰੁਪਈਆ ਲਾ ਕੇ ਬੈਠਾ ਜੀ। ਅੱਜ ਮੈਨੂੰ ਤਕਰੀਬਨ ਸਿਰਫ ਹੀ ਇਹ ਪੰਜਾਹ ਤੋਂ ਸੱਠ ਲੱਖ ਰੁਪਈਆ ਬਣਾ ਕੇ ਦੇ ਰਹੇ ਆ ਜੀ। ਇੱਕ ਤਾਂ ਮੇਰਾ ਰੁਜ਼ਗਾਰ ਖਤਮ ਹੋ ਰਿਹਾ ਜੀ, ਇਹ ਸ਼ੋਰੂਮ ਜਦੋਂ ਖਤਮ ਕਰਤਾ ਜੀ ਇਹਨਾਂ ਨੇ। ਇੱਕ ਮੈਨੂੰ ਉਜਾੜਾ ਕਰ ਰਹੇ ਆ ਜੀ ਇਹ ਮੇਰਾ, ਇੱਕ ਮੇਰੇ ਪਰਿਵਾਰ ਦੇ ਦਸ ਜੀਆਂ ਦਾ ਪੇਟ ਇੱਥੋਂ ਪਲ ਰਿਹਾ ਜੀ। ਇਸ ਸਾਰੀਆਂ ਚੀਜ਼ਾਂ ਦੇ ਬਾਵਜੂਦ ਹੋਣ ਦੇ ਵੀ ਇਹ ਮੈਨੂੰ ਸਿਰਫ ਤੇ ਸਿਰਫ ਲੱਖ ਰੁਪਈਆ ਮਰਲੇ ਦਾ ਜਗ੍ਹਾ ਦਾ ਦੇ ਰਹੇ ਆ, ਟੋਟਲ ਯਾਨੀ ਪੰਜਾਹ ਤੋਂ ਪਚਵੰਜਾ ਲੱਖ ਰੁਪਈਆ ਬਣਾ ਕੇ ਦੇ ਰਹੇ ਆ ਜੀ। ਸਹੀ ਚੱਕਰ ਦੇ ਵਿੱਚ ਸਾਡੇ ਨਾਲ ਬਹੁਤ ਜ਼ਿਆਦਾ ਬੇਇਨਸਾਫੀ ਹੋ ਰਹੀ ਹੈ ਜੀ। ਉਸ ਤੋਂ ਬਾਅਦ ਫਿਰ ਅਸੀਂ ਪ੍ਰਸ਼ਾਸਨ ਨਾਲ ਥੱਲੇ ਵਾਲੇ ਲੈਵਲ ਤੇ ਪਟਵਾਰੀ ਸਾਹਿਬ ਅਤੇ ਐਸਡੀਐਮ ਸਾਹਿਬ ਨਾਲ ਬਹੁਤ ਮੀਟਿੰਗਾਂ ਹੋਈਆਂ, ਡੀਸੀ ਸਾਹਿਬ ਨਾਲ ਵੀ ਬਹੁਤ ਮੀਟਿੰਗਾਂ ਹੋਈਆਂ ਜੀ ਸਾਡੀਆਂ, ਪਰ ਕਿਸੇ ਨੇ ਸਾਡਾ ਕੋਈ ਹੱਲ ਨਹੀਂ ਕੀਤਾ ਜੀ। ਦੇਖੋ, ਕਸੂਰ ਇਹਦੇ ਵਿੱਚ ਇਹ ਆ ਵੀ ਕਸੂਰ ਹੈਗਾ ਪ੍ਰਸ਼ਾਸਨ ਦਾ, ਐਸਡੀਐਮ ਸਾਹਿਬ ਦਾ, ਪ- ਤਹਿਸੀਲਦਾਰ ਸਾਹਿਬ ਦਾ ਤੇ ਪਟਵਾਰੀ ਸਾਹਿਬ ਦਾ, ਥੱਲੇ ਵਾਲੇ ਬੰਦਿਆਂ ਦਾ, ਕਿਉਂਕਿ ਉਹਨਾਂ ਨੇ ਸਾਡਾ ਰਿਕਾਰਡ ਗਲਤ ਬਣਾ ਕੇ ਭੇਜਤਾ ਜਾਂ ਜੋ ਵੀ ਆ ਉਹਨਾਂ ਨੂੰ ਪਤਾ ਜੀ। ਤੇ ਅਸੀਂ ਹੁਣ ਇਹ ਚਾਹੁੰਦੇ ਆ ਵੀ ਇਹ ਸਾਰੇ ਰਿਕਾਰਡ ਨੂੰ ਸਹੀ ਪ੍ਰਸ਼ਾਸਨ ਆਪੇ ਕਰਵਾ ਕੇ ਲਿਆਵੇ, ਚਾਹੇ ਉਹ ਕਮਿਸ਼ਨਰ ਤੋਂ ਕਰਾ ਕੇ ਲਿਆਵੇ, ਚਾਹੇ ਉਹ ਜਾ ਕੇ ਹਾਈ ਕੋਰਟ ਤੋਂ ਕਰਾ ਕੇ ਲਿਆਵੇ। ਇਹਦੇ ਵਿੱਚ ਸਾਨੂੰ ਪਰਿਵਾਰਾਂ ਨੂੰ ਤੰਗ ਨਾ ਕੀਤਾ ਜਾਵੇ, ਇਹੀ ਸਾਡੀ ਬੇਨਤੀ ਹੈ ਜੀ।
ਜਦੋਂ ਅਸੀਂ ਐਮਐਲਏ ਸਾਹਿਬ ਨਾਲ ਅੱਜ ਸਾਡੀ ਮੀਟਿੰਗ ਹੋਈ ਹੈ ਜੀ, ਕਿਉਂਕਿ ਜਦੋਂ ਦੇਖੋ ਪਹਿਲਾਂ ਤਾਂ ਇੱਥੇ ਕਿਸੇ ਨੇ ਸਾਨੂੰ ਨਹੀਂ ਪੁੱਛਿਆਗਾ। ਜਦੋਂ ਖਬਰਾਂ ਨਿਕਲ ਕੇ ਬਾਹਰ ਆਈਆਂ, ਫਿਰ ਐਮਐਲਏ ਸਾਹਿਬ ਦੇ ਵਰਕਰਾਂ ਨੇ ਸਾਡੇ ਨਾਲ ਕੰਟੈਕਟ ਕੀਤਾ। ਉਹਨਾਂ ਨੇ ਅੱਜ ਸਾਡੀ ਮੀਟਿੰਗ ਕਰਵਾਈ ਹੈ ਐਮਐਲਏ ਸਾਹਿਬ ਨਾਲ, ਮੈਡਮ ਅਮਨਦੀਪ ਅਰੋੜਾ ਜੀ ਨਾਲ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਜੋ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਜੀ। ਦੇਖੋ ਮੈਡਮ ਜੀ, ਆਪਾਂ ਗੱਲ ਕਰੀਏ ਐਮਐਲਏ ਸਾਹਿਬ ਦੀ, ਇਸ ਵਕਤ ਉਹ ਪੰਜਾਬ ਦੇ ਮੋਗੇ ਜ਼ਿਲ੍ਹੇ ਦੇ ਰੱਬ ਨੇ ਜੀ ਇੱਕ ਹਿਸਾਬ ਨਾਲ। ਹੁਣ ਅੱਜ ਉਹਨਾਂ ਨੇ ਸਾਡੇ ਨਾਲ ਜਦੋਂ ਮੀਟਿੰਗ ਹੋਈ, ਸਾਨੂੰ ਪੂਰੀ ਗੱਲਬਾਤ ਧਿਆਨ ਨਾਲ ਸੁਣੀ। ਉਹ ਕਹਿੰਦੇ ਮੇਰੇ ਨੌਲੇਜ 'ਚ ਆ ਗਈ ਹੈ ਗੱਲਬਾਤ ਕੱਲ ਪਰਸੋਂ ਦੀ। ਉਹਨਾਂ ਨੇ ਸਾਨੂੰ ਇਹ ਇਸ, ਅਮ, ਕਹਿ ਦਈਏ ਵੀ ਵਾਅਦਾ ਕੀਤਾ ਹੈ ਵੀ ਕੋਈ ਵੀ ਤੁਹਾਡੀਆਂ ਬਿਲਡਿੰਗਾਂ ਨੂੰ ਨੁਕਸਾਨ ਕਰਨ ਨਹੀਂ ਆਊਗਾ, ਇਹ ਮੇਰੀ ਜ਼ਿੰਮੇਵਾਰੀ ਹੈ। ਜੇ ਆਊਗਾ ਤਾਂ ਉਸ ਬਲਡੋਜ਼ਰ ਤੇ ਮਸ਼ੀਨਾਂ ਦੇ ਮੂਹਰੇ ਮੈਂ ਖੜੀ ਹੋਊਂਗੀ। ਇਸ ਮੈਡਮ ਦੀ ਇਸ ਵਾਅਦੇ ਕੀਤੇ ਹੋਏ ਵਾਅਦੇ ਦੇ ਮੁਤਾਬਕ ਅਸੀਂ ਫਿਰ ਹੁਣ ਅਹ, ਕਿ ਉਸ ਟਾਈਮ ਦੇ ਲਈ ਆਪਣਾ ਜੋ ਅਸੀਂ ਗਾਂਹ ਜਥੇਬੰਦੀਆਂ ਵੀ ਆਈਆਂ ਬੈਠੀਆਂ, ਇਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ। ਅਸੀਂ ਇਸ ਨੂੰ ਦੋ ਦਿਨ ਦੇ ਲਈ ਫਿਰ ਸਟੇ ਕਰ ਰਹੇ ਹਾਂ, ਕਿਉਂਕਿ ਮੈਡਮ ਨੇ ਕਿਹਾ ਵੀ ਮੈਂ ਤੁਹਾਡੀ ਪੂਰੀ ਡਿਮਾਂਡ ਪੂਰੀ ਕਰੂੰਗੀ ਜਿੱਥੋਂ ਤੱਕ ਹੋ ਸਕਿਆ ਵਾਹ ਲਾ ਕੇ। ਮੈਂ ਪ੍ਰਸ਼ਾਸਨ ਨੂੰ ਕਹੂੰਗੀ ਵੀ ਆਪਣੀ ਗਲਤੀ ਆ ਤੇ ਆਪਾਂ ਆਪ ਹੀ ਠੀਕ ਕਰਵਾ ਕੇ ਲਿਆਉਣੀ।
ਤੁਸੀਂ ਕੀ ਸਮਝਦੇ ਹੋ ਵੀ ਇਹ ਮਸਲਾ ਤਾਂ ਬਹੁਤ ਦਿਨਾਂ ਦਾ ਅ, ਜਿਹੜਾ ਭਖਿਆ ਹੋਇਆ, ਜਿੱਦਾਂ ਪਿਛਲਾ ਘਰ ਕੋਠੀ ਢਾਈ ਆ ਉਦੋਂ ਵੀ ਇੱਥੇ ਬਹੁਤ ਵੱਡਾ ਇਕੱਠ ਸੀਗਾ।
ਹਾਂਜੀ।
ਪ੍ਰਸ਼ਾਸਨ ਖੁਦ ਖੁਦ ਕਿਉਂ ਨਹੀਂ ਦੇਖਦਾ ਜੀ ਕਿ ਅੱਜ ਜਿਵੇਂ ਆਪਾਂ ਦੇਖਿਆ ਵੀ ਅ, ਸਭ ਘਰਾਂ ਕਰਕੇ ਜਾਂ ਜਥੇਬੰਦੀਆਂ ਕਿਸਾਨਾਂ ਦੀਆਂ ਆਈਆਂ ਜਾਂ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ ਕਰਕੇ ਸਿੱਖ ਜਥੇਬੰਦੀਆਂ ਪਹੁੰਚੀਆਂ, ਜਦੋਂ ਇੱਥੇ ਗੱਲ ਚੱਲੀ ਵੀ ਧਰਨਾ ਲਾਵਾਂਗੇ ਜਾਂ ਸੜਕ ਰੋਕਾਂਗੇ, ਕੀ ਉਦੋਂ ਬਾਅਦ ਹੀ ਪ੍ਰਸ਼ਾਸਨ ਦੀ ਅੱਖ ਖੁੱਲੀ?
ਹਾਂਜੀ ਬਿਲਕੁਲ ਜੀ, ਇਹ ਨਾ ਆਪਣੇ ਪੰਜਾਬ ਦੀ ਖਾਸ ਕਰਕੇ ਕਹਿ ਲਈਏ ਵੀ ਇਹ ਤਰਾਸਦੀ ਆ ਜੀ ਇੱਕ। ਜੇ ਕਿਸੇ ਨੇ ਇੱਥੇ ਆਪਦਾ ਹੱਕ ਲੈਣਾ ਨਾ, ਉਹਨੂੰ ਮਜਬੂਰ ਕੀਤਾ ਜਾਂਦਾ ਵੀ ਤੂੰ ਧਰਨਾ ਲਾ ਜਾਂ ਸੜਕ ਤੇ ਆ ਕੇ ਬੈਠ। ਜਿਹੜਾ ਹੁਣ ਸਾਡਾ ਮਸਲਾ ਹੈ, ਇਹਦੇ ਵਿੱਚ ਧਰਨੇ ਦੀ ਲੋੜ ਨਹੀਂ ਪੈਣੀ ਚਾਹੀਦੀ ਸੀਗੀ, ਕਿਉਂਕਿ ਅਸੀਂ ਤਾਂ ਸ਼ਹਿਰ ਦੇ ਵਿੱਚ ਬੈਠੇ ਹਾਂ। ਵਾਰਡ ਨੰਬਰ ਉਣੰਜਾ ਮੋਗੇ ਦਾ, ਜਿਹੜਾ ਕਿ ਦੋ ਹਜ਼ਾਰ ਪੰਦਰਾਂ ਚ ਤੋਤਾ ਸਾਹਿਬ ਦੇ ਸਮੇਂ ਦੇ ਵਿੱਚ ਇਹਦੇ ਪਹਿਲੀ ਮਿਊਨਿਸਪੈਲਿਟੀ ਦੀ ਚੋਣ ਹੋਈ ਸੀ, ਐਮਸੀ ਬਣ ਗਿਆ ਸੀਗਾ ਜੀ। ਤੇ ਇਹ ਜਿਹੜੀ ਸੜਕ ਵਾਲਾ ਪ੍ਰੋਜੈਕਟ ਚੱਲਿਆ, ਇਹਨਾਂ ਨੇ ਸੜਕ ਦਾ ਰਿਕਾਰਡ ਚੱਕਿਆ ਦੋ ਹਜ਼ਾਰ ਵੀਹ ਚ, ਤੇ ਸਾਡੇ ਕੋਲੇ ਇੱਥੇ ਜਿਹੜੀਆਂ ਜਮ੍ਹਾਂਬੰਦੀਆਂ ਨੇ ਉੱਨੀ ਸੌ ਨੱਬੇ ਮੌਕੇ ਦੀਆਂ ਨੇ, ਜਿਨ੍ਹਾਂ ਦੇ ਵਿੱਚ ਲਿਖਿਆ ਹੋਇਆ ਗੈਰ ਮੁਮਕਿਨ ਏਰੀਆ ਜੀ। ਜਦੋਂ ਗੈਰ ਮੁਮਕਿਨ ਏਰੀਆ ਹੋ ਗਿਆ ਤੇ ਫਿਰ ਮੈਨੂੰ ਇੱਥੇ ਖੇਤੀਬਾੜੀ ਦੇ ਝੋਨੇ ਦੇ ਪੈਸੇ ਕਿਵੇਂ ਦੇਤੇ ਜੀ ਇਹਨਾਂ ਨੇ? ਸੀਐਲਯੂ ਮੇਰਾ ਪਾਸ ਆਈ, ਸੀਐਲਯੂ ਸਰਟੀਫਿਕੇਟ ਚਾਹੀਦਾ ਹੁੰਦਾ ਜਦੋਂ ਆਪਾਂ ਬਿਲਡਿੰਗ ਬਣਾਉਂਦੇ ਆ, ਬਿਲਡਿੰਗ ਪਾਸ ਕਰਾ ਕੇ ਨਕਸ਼ਾ ਪਾਸ ਕਰਾਉਂਦੇ ਆ ਜੀ ਮਿਊਨਿਸਪੈਲਿਟੀ ਤੋਂ। ਉਸ ਤੋਂ ਬਾਅਦ ਆਪਾਂ ਨੇ ਉਹਦੀਆਂ ਫੀਸਾਂ ਭਰਦੇ ਆ, ਜਿਹੜਾ ਕਿ ਮੈਂ ਦੋ ਢਾਈ ਲੱਖ ਰੁਪਈਆ ਫੀਸਾਂ ਦਾ ਵੀ ਭਰ ਚੁੱਕਿਆ ਦੋ ਹਜ਼ਾਰ ਅਠਾਰਾਂ ਦੇ ਵਿੱਚ ਜੀ। ਤੇ ਉਸ ਤੋਂ ਬਾਅਦ ਮੈਨੂੰ ਸਰਟੀਫਿਕੇਟ ਦਿੱਤਾ ਗਿਆ ਸੀਐਲਯੂ। ਉਹ ਸੀਐਲਯੂ ਸਰਟੀਫਿਕੇਟ ਤੇ ਜੀਐਸਟੀ ਨੰਬਰ ਜਿਸ ਵੀ ਬੰਦੇ ਕੋਲੇ ਹੋਵੇ ਨਾ, ਜੇ ਆਪਾਂ ਚਾਹੀਏ ਡਗਰੂ ਵਾਲੇ ਫਾਟਕਾਂ ਤੇ ਜਾ ਕੇ ਵੀ ਦੁਕਾਨ ਪਾ ਲਈਏ ਨਾ, ਉਹ ਵੀ ਕਮਰਸ਼ੀਅਲ ਹੋ ਜਾਂਦੀ ਹੈ। ਇਹ ਅਸੀਂ ਨਹੀਂ ਕਹਿੰਦੇ, ਇਹ ਇਹਨਾਂ ਦਾ ਕਾਨੂੰਨ ਕਹਿੰਦਾ ਜੀ। ਇਹਨਾਂ ਦਾ ਕਾਨੂੰਨ ਤਾਂ ਇਹ ਵੀ ਕਹਿੰਦਾ ਹੈ ਵੀ ਜੇ ਕੋਈ ਜਗ੍ਹਾ ਨਹੀਂ ਦੇਣਾ ਚਾਹੁੰਦਾ ਐਨਐਚਏ ਵਾਲਿਆਂ ਦਾ, ਤਾਂ ਉਹਦੇ ਘਰ ਦੇ ਵੰਡੇ ਘਰ ਤੇ ਜ਼ਮੀਨ ਦੇ ਵੰਡੇ ਜ਼ਮੀਨ ਦਿੱਤੀ ਜਾਊਗੀ। ਪਰ ਇੱਥੇ ਇਹ ਸਾਰੇ ਕਾਨੂੰਨਾਂ ਨੂੰ ਦੀਆਂ ਧੱਜੀਆਂ ਉਡਾਈਆਂ ਗਈਆਂ ਜੀ।
ਹਾਂਜੀ, ਮੈਂ ਮੇਰਾ ਘਰ ਇੱਥੇ ਨਾਲ ਹੀ ਹੈ ਜੀ।
ਦੇਖੋ ਵੀ ਕਾਨੂੰਨ ਦੀਆਂ ਕਿੰਨੀਆਂ ਧੱਜੀਆਂ ਉਡਾਈਆਂ ਗਈਆਂ ਜੀ। ਪ੍ਰਸ਼ਾਸਨ ਨੇ ਕਾਨੂੰਨ ਦੇ ਹਿਸਾਬ ਨਾਲ ਚੱਲਣਾ ਹੁੰਦਾ, ਪਰ ਪ੍ਰਸ਼ਾਸਨ ਨੂੰ ਪੁੱਛਿਆ ਜਾਵੇ ਕੀ ਤੁਸੀਂ ਕਾਨੂੰਨ ਦੇ ਹਿਸਾਬ ਨਾਲ ਚੱਲੇ? ਧਾਰਾ ਅਠੱਤੀ ਕਹਿੰਦੀ ਹੈ ਵੀ ਜਿੰਨਾ ਚਿਰ ਅਗਲੇ ਨੂੰ ਤੁਸੀਂ ਸੌ ਪਰਸੈਂਟ ਉਹਦਾ ਬਣਦਾ ਮੁਆਵਜ਼ਾ ਦੇ ਦਿਓਗੇ, ਫਿਰ ਤੁਸੀਂ ਉਹਦਾ ਘਰ ਢਾਹ ਸਕਦੇ। ਕੀ ਇਹਨਾਂ ਨੇ ਧਾਰਾ ਅਠੱਤੀ ਦੇ ਉੱਤੇ ਚੱਲੇ? ਬਿਲਕੁਲ ਨਹੀਂ ਚੱਲੇ ਜੀ। ਇਹਨਾਂ ਨੇ, ਅਸੀਂ ਡਿਊਟੀ ਗਏ ਹੋਏ ਸੀ, ਲਿਆ ਕੇ ਬਲਡੋਜ਼ਰ ਲਿਆ ਕੇ ਸਾਰੀਆਂ ਘਰਾਂ ਦੀਆਂ ਕੰਧਾਂ ਤੋੜਤੀਆਂ ਜੀ ਮੇਰੇ ਦੀਆਂ, ਜਿਹੜੀਆਂ ਕਿ ਘੱਟੋ ਘੱਟ ਪੰਦਰਾਂ ਵੀਹ ਲੱਖ ਚੋਂ ਬਣੀਆਂ ਸੀ। ਅੱਠ ਲੱਖ ਦੀ ਉੱਥੇ ਮਿੱਟੀ ਪਈ ਹੈ, ਉਹਦਾ ਕੋਈ ਵਾਰਡ ਨਹੀਂ। ਟਿਊਬਵੈੱਲ ਉੱਥੇ ਬੋਰ ਹੋਇਆ, ਉਹਦਾ ਕੋਈ ਵਾਰਡ ਨਹੀਂ। ਇੱਕ ਪਾਸੇ ਤਾਂ ਪ੍ਰਸ਼ਾਸਨ ਕਹਿੰਦਾ ਵੀ ਦਰਖਤ ਲਾਓ, ਦਰਖਤ ਲਾਓ, ਕਿੰਨਾ ਰੱਟਾ ਫੜਿਆ ਹੋਇਆ ਵੀ ਦਰਖਤ ਲਾਓ ਜੀ। ਮੇਰੇ ਘਰ ਜਿਹੜਾ ਜੰਗਲ ਬਣਿਆ ਹੋਇਆ ਸੀਗਾ ਜੀ, ਧੁੱਪ ਥੱਲੇ ਨਹੀਂ ਆਉਂਦੀ ਸੀ ਵੀ ਇੰਨੇ ਦਰਖਤ ਲੱਗੇ ਸੀ। ਇਹਨਾਂ ਨੇ ਵਾਰਡ ਹੀ ਨਹੀਂ ਪਾਸ ਕੀਤਾ। ਹੁਣ ਪ੍ਰਸ਼ਾਸਨ ਦਾ ਅਸੀਂ ਵਾਰਡ ਪਾਸ ਕਰ ਦਿੰਨੇ, ਕੀ ਇਹ ਕਾਨੂੰਨ ਦੀ ਧੱਜੀ ਨਹੀਂ ਵੀ ਪਹਿਲਾਂ ਤਾਂ ਤੁਸੀਂ ਦਰਖਤ ਤੋੜਦੇ ਹੋ, ਮੁੜ ਕੇ ਅਸੀਂ ਵਾਰਡ ਪਾਸ ਕਰ ਦਿੰਨੇ ਆ? ਇਹਨਾਂ ਨੇ ਦਰਖਤਾਂ ਦਾ ਵਾਰਡ ਹੀ ਨਹੀਂ ਪਾਸ ਕੀਤਾ। ਐਨਐਚਏ ਨੂੰ ਮੈਂ ਜਦੋਂ ਪੁੱਛਿਆ ਗਿਆ ਉਹਦੇ ਅਧਿਕਾਰੀ ਨੂੰ ਵੀ ਲਿਆ ਵਾਰਡ ਦੀ ਕਾਪੀ ਦੇ, ਮੈਨੂੰ ਧਮਕੀ ਦਿੰਦਾ ਵੀ ਸਾਰਾ ਘਰ ਢਾਹ ਦਈਏ। ਉਹਨੇ ਇਹ ਨਹੀਂ ਕਿਹਾ, ਨਾਲ ਡੀਐਸਪੀ ਸਾਹਿਬ ਖੜੇ ਐ, ਵੀ ਭਾਈ ਤੂੰ ਵਾਰਡ ਦੀ ਕਾਪੀ ਦੇ, ਜਿਹੜਾ ਹੋਇਆ ਕਾਨੂੰਨ ਦੇ ਹਿਸਾਬ ਨਾਲ ਚੱਲ। ਜੇ ਕਾਨੂੰਨ ਦੇ ਹਿਸਾਬ ਨਾਲ ਘਰ ਢਾਇਆ, ਮੈਨੂੰ ਦੱਸ ਦਿਓ ਕਿਹੜਾ ਕਾਨੂੰਨ ਕਹਿੰਦਾ ਵੀ ਭਾਈ ਕੰਧਾਂ ਢਾਹ ਦਿਓ। ਫਿਰ ਜੀ ਤੁਸੀਂ ਇਹ ਦੇਖੋ, ਮੈਨੂੰ ਇਹ ਨਹੀਂ ਪ੍ਰਸ਼ਾਸਨ ਦੀ ਪਤਾ ਨਹੀਂ ਤਾਂ ਪ੍ਰਸ਼ਾਸਨ ਦਾ ਦਿਮਾਗ ਹੀ ਹੈ ਨਹੀਂਗਾ ਵੀ ਥੱਲਿਆਂ ਦੇ ਘਰ ਤੁਸੀਂ ਕਣਕ ਝੋਨਾ ਲਾਇਆ ਤਾਂ ਉੱਤੇ ਤੁਸੀਂ ਘਰ ਪਾਇਆ ਪਿਆ। ਦੇਖੋ ਵੀ ਥੱਲੇ ਕਣਕ ਝੋਨਾ ਲੱਗਿਆ, ਉੱਤੇ ਘਰ ਪਾਇਆ ਵੀ ਬਾਈ ਆ ਕੇ ਵੇਖ ਤਾਂ ਲਓ। ਤੁਸੀਂ ਏਸੀ ਕਮਰਿਆਂ 'ਚ ਬੈਠੇ ਉੱਥੇ ਬਣਾਈ ਜਾਂਦੇ ਹੋ, ਤੁਸੀਂ ਵੇਖੋ ਲੋਕੀ ਉੱਜੜ ਰਹੇ ਆ, ਉੱਜੜ। ਇੱਥੇ ਮੈਨੂੰ ਲੋਕੀ ਲੰਘਦੇ ਟੱਪਦੇ ਕਹਿੰਦੇ ਬਾਈ ਅਸੀਂ ਸੰਤਾਲੀ ਵਾਲਾ ਵੇਖ ਰਹੇ ਹਾਂ ਮਾਹੌਲ, ਜੋ ਸੰਤਾਲੀ 'ਚ ਹੋਇਆ ਉਹ ਅੱਜ ਇਹ ਤੁਹਾਡੇ ਨਾਲ ਹੋ ਰਿਹਾ। ਫਿਰ ਦੂਸਰੀ ਗੱਲ ਇਹ ਜੀ, ਮੇਰਾ ਘਰ ਅੱਧਾ ਢਹਿੰਦਾ ਵਿੱਚੋਂ। ਕਾਨੂੰਨ ਕਹਿੰਦਾ ਵੀ ਜੇ ਕਿਸੇ ਦਾ ਫੁੱਟ ਲੈਂਟਰ ਵੀ ਢਹਿ ਜੇ ਤਾਂ ਉਹਨੂੰ ਸਾਰੇ ਪੈਸੇ ਦੇਣੇ ਆ। ਇਹ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਕਹਿੰਦੇ ਜੀ ਅੱਧਾ ਘਰ ਹੀ ਢਾਉਣਾ। ਐਨਐਚਏ ਦਾ ਜਿਹੜਾ ਹੈਗਾ ਵੀ ਹੋਰ ਸਟੇਟ ਦਾ ਜਿਹੜਾ ਆਇਆ ਮਸ਼ਕਵੀਆਂ ਹੱਸਦਾ, ਕਹਿੰਦਾ ਵਿਚਾਲੋ ਚੀਰ ਦਈਏ। ਮੈਂ ਇੱਕੋ ਗੱਲ ਕਹਿਣਾ ਵੀ ਡੀਸੀ ਸਾਹਿਬ ਦਾ ਘਰ ਵਿਚਾਲੋ ਚਿਰਾ ਲੈਣ, ਮੈਂ ਇੱਕ ਨਵਾਂ ਪਾਣੀ ਦਾ ਨਾ ਜਗ੍ਹਾ ਦਾ ਤੇ ਨਾ ਮੈਂ ਆਪਦੀ ਬਿਲਡਿੰਗ ਦਾ ਲਵਾਂ। ਸਾਰੇ ਅਫਸਰ ਆਪਦਾ ਘਰ ਵਿਚਾਲੋ ਚਿਰਾਉਣ, ਇਹਨਾਂ ਨੂੰ ਪਤਾ ਲੱਗੇ ਵੀ ਕਿਵੇਂ ਬਣਦੇ ਆ। ਸਾਡੀ ਇੱਕ ਨੰਬਰ ਦੀ ਕਮਾਈ ਆ, ਕੋਈ ਚਿੱਟੇ ਨਾਲ ਨਹੀਂ ਅਸੀਂ ਘਰ ਬਣਾਏ ਹੋਏ ਜਾਂ ਚਿੱਟੇ ਨਾਲ ਬਣਾਏ ਹੋਏ ਆ ਜੀ।
ਮਾਲ ਮਾਲ ਮਹਿਕਮੇ ਦੇ ਰਿਕਾਰਡ ਦੇ ਮੁਤਾਬਕ ਜੀ ਬੁੱਘੀਪੁਰੇ ਬਾਈਪਾਸ ਤੋਂ ਲੈ ਕੇ ਬਾਬਾ ਫਰੀਦ ਕਲੋਨੀ ਤੱਕ ਸਾਰੀ ਜਗ੍ਹਾ ਕਮਰਸ਼ੀਅਲ ਹੈ ਜੀ। ਇਹ ਇੱਥੋਂ ਦੀ ਸਰ ਰੋਡ ਇੱਕ ਸੌ ਪੰਜ ਵੀ ਲੰਘ ਰਿਹਾ ਜੀ, ਜਿਹੜਾ ਸਾਡੇ ਘਰਾਂ ਦੇ ਵਿੱਚ, ਦੁਕਾਨਾਂ ਦੇ ਵਿੱਚ ਦੀ ਲੰਘ ਰਿਹਾ ਜੀ। ਇਹ ਸਾਨੂੰ ਅ, ਆਪਣਾ ਮੁਆਵਜ਼ਾ ਪੂਰਾ ਨਹੀਂ ਮਿਲ ਰਿਹਾ ਜੀ ਇੱਥੇ ਸਰ। ਸਾਨੂੰ ਬਹੁਤ ਹੀ ਘੱਟ, ਸਾਨੂੰ ਇੱਕ ਲੱਖ ਰੁਪਏ ਮਰਲਾ। ਅਸੀਂ ਸ਼ਹਿਰਾਂ ਦੇ ਵਿੱਚੋਂ ਨਿਕਲੇ ਆ, ਸ਼ਹਿਰਾਂ ਦੇ ਵਿੱਚੋਂ ਨਿਕਲ ਕੇ ਇੱਥੇ ਆਏ ਸੀਗੇ, ਖੁੱਲੀ ਜਗ੍ਹਾ ਲਈ ਆ, ਖੁੱਲੀ ਜਗ੍ਹਾ ਕੰਮ ਕਰਨ ਵਾਸਤੇ ਲਈ ਸੀ, ਪਰ ਅਸੀਂ ਅੱਜ ਦੇ ਦਿਨ ਇਹ ਪਛਤਾ ਰਹੇ ਹਾਂ, ਅਸੀਂ ਸ਼ਹਿਰਾਂ ਦੇ ਵਿੱਚੋਂ ਨਿਕਲ ਕੇ ਕਿਉਂ ਇੱਥੇ ਖੁੱਲ੍ਹਾ ਖੁੱਲੀ ਜਗ੍ਹਾ ਦੇ ਵਿੱਚ ਆ ਗਏ ਜੀ।